ਪੰਜਾਬ ਦੇ 23 ਦੇ 23 ਜ਼ਿਲ੍ਹੇ ਇਸ ਵੇਲੇ ਤੱਕ ਹੜ੍ਹ ਦੀ ਮਾਰ ਦੇ ਵਿੱਚ ਆ ਗਏ ਆ। ਕੋਈ ਜ਼ਿਲ੍ਹਾ ਪੰਜਾਬ ਦਾ ਇਹੋ ਜਿਹਾ ਨਹੀਂ ਜਿੱਥੇ ਕਿ ਮੀਂਹ ਦੇ ਕਰਕੇ, ਸੇਮ ਨਾਲਾ ਟੁੱਟਣ ਦੇ ਕਰਕੇ, ਨਹਿਰ ਦੇ ਟੁੱਟਣ ਦੇ ਕਰਕੇ, ਦਰਿਆ ਦੇ ਪਾਣੀ ਦੇ ਕਰਕੇ ਜਾਂ ਭਾਖੜਾ ਦੇ ਵਿੱਚੋਂ ਛੱਡੇ ਗਏ ਪਾਣੀ ਦੇ ਕਰਕੇ ਨੁਕਸਾਨ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਨਾ ਹੋਇਆ ਹੋਵੇ। ਪੰਜਾਬ ਡੁੱਬ ਗਿਆ, ਪੰਜਾਬ ਡੁੱਬ ਰਿਹਾ, ਪੰਜਾਬ ਮੁੱਕ ਰਿਹਾ, ਪਰ ਪੰਜਾਬ ਨੂੰ ਬਚਾਉਣ ਵਾਲੇ ਯੋਧੇ ਆ ਜਿਹੜੇ ਉਹ ਇਸ ਵੇਲੇ ਤੱਕ ਡਟੇ ਹੋਏ ਆ। ਅੱਜ ਸਵੇਰ ਸਾਰ ਖਬਰਾਂ ਕੀ ਆਈਆਂ ਕਿ ਪੰਜਾਬ ਦੇ ਕਈ ਸੈਂਕੜੇ ਹੋਰ ਪਿੰਡ ਡੁੱਬਣ ਲੱਗੇ ਤੇ ਡੁੱਬ ਵੀ ਗਏ। ਪੰਜਾਬ ਦੇ ਵਿੱਚ ਭਾਖੜਾ ਦੇ ਵਿੱਚੋਂ ਲਗਾਤਾਰ ਪਾਣੀ ਛੱਡਿਆ ਗਿਆ, ਸੁਖਨਾ ਦੇ ਵਿੱਚੋਂ ਲਗਾਤਾਰ ਪਾਣੀ ਛੱਡਿਆ ਗਿਆ, ਘੱਗਰ ਦੇ ਵਿੱਚੋਂ ਇਸ ਵੇਲੇ ਇੰਨਾ ਪਾਣੀ ਉਛਲ ਕੇ ਬਾਹਰ ਆ ਗਿਆ, ਇੰਨਾ ਕੁ ਨੁਕਸਾਨ ਉੱਥੇ ਹੋ ਰਿਹਾ ਤੇ ਇੰਨਾ ਕੁ ਨੁਕਸਾਨ ਉੱਥੇ ਹੋ ਸਕਦਾ ਵੀ ਸ਼ਬਦਾਂ ਦੇ ਰਾਹੀਂ ਸ਼ਾਇਦ ਇਹ ਨੁਕਸਾਨ ਬਿਆਨ ਨਾ ਕੀਤਾ ਜਾ ਸਕੇ। ਪਹਿਲਾਂ ਪਠਾਨਕੋਟ, ਤਰਨਤਾਰਨ, ਗੁਰਦਾਸਪੁਰ, ਫਾਜ਼ਿਲਕਾ, ਫਿਰੋਜ਼ਪੁਰ ਤੇ ਕਪੂਰਥਲਾ ਦੇ ਪਿੰਡਾਂ ਦੀ ਅਸੀਂ ਗੱਲ ਕਰਦੇ ਸੀ। ਹੁਣ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਵੀ, ਹੁਣ ਪਟਿਆਲਾ ਦੇ ਵਿੱਚ ਵੀ, ਬਾਕੀ ਹੋਰ ਥਾਵਾਂ ਦੇ ਉੱਤੇ ਵੀ ਹੜ੍ਹ ਦੀ ਇੰਨੀ ਕੁ ਭਿਆਨਕ ਮਾਰ ਪੈਣੀ ਸ਼ੁਰੂ ਹੋ ਗਈ ਹੈ ਵੀ ਇਹਦੇ ਵਿੱਚੋਂ ਪੰਜਾਬ ਕਈ ਮਹੀਨੇ ਨਹੀਂ, ਸ਼ਾਇਦ ਕਈ ਸਾਲ ਉੱਠੇ ਨਾ। ਗੁਸਤਾਖੀ ਮਾਫ, ਇਹ ਕੌੜੀ ਗੱਲ ਆ ਕਿ ਪੰਜਾਬ ਨੂੰ ਇਸ ਵੇਲੇ ਕੇਂਦਰ ਕਿੰਨਾ ਕੁ ਬਚਾਉਂਦੀ ਆ ਇਹਦੇ ਬਾਰੇ ਪਤਾ ਨਹੀਂ, ਸੂਬੇ ਦੀ ਸਰਕਾਰ ਕਿਵੇਂ ਜੈ ਬਚਾਉਂਦੀ ਹੈ ਇਹਦੇ ਬਾਰੇ ਪਤਾ ਨਹੀਂ, ਪਰ ਪੰਜਾਬ ਬਾਬੇ ਦੀ ਕਿਰਪਾ ਦੇ ਨਾਲ ਤੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਬਚ ਜਾਵੇ ਤੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਮੁੜ ਕੇ ਖੁਸ਼ਹਾਲੀ ਆ ਜਾਵੇ, ਇਹਦੀਆਂ ਸਾਨੂੰ ਅਰਦਾਸਾਂ ਕਰਨੀਆਂ ਚਾਹੀਦੀਆਂ। ਮੈਂ ਤੁਹਾਨੂੰ ਮੋਟੇ ਜਿਹੇ ਵੇਰਵੇ ਦੱਸ ਦਿੰਦਾ ਕਿ ਇੰਨਾ ਕੁ ਮੀਂਹ ਤੇ ਇੰਨੇ ਕੁ ਖਤਰਨਾਕ ਹਾਲਾਤ ਆ ਕਿ ਸਕੂਲਾਂ ਕਾਲਜਾਂ ਦੇ ਵਿੱਚ, ਪੋਲੀਟੈਕਨਿਕ ਕਾਲਜਾਂ ਦੇ ਵਿੱਚ ਛੁੱਟੀਆਂ ਜਿਹੜੀਆਂ ਉਹ 7 ਸਤੰਬਰ ਤੱਕ ਵਧਾ ਦਿੱਤੀਆਂ ਗਈਆਂ ਵੀ ਕਿਤੇ ਸਕੂਲਾਂ ਦੀਆਂ ਛੱਤਾਂ ਨਾ ਡਿੱਗ ਪੈਣ, ਕਿਤੇ ਇਹ ਨਾ ਹੋਵੇ ਰਾਹ ਦੇ ਵਿੱਚ ਜਾਂਦੀ ਹੋਈ ਸਕੂਲ ਵੈਨ ਸੜਕ ਹਾਦਸਾਗ੍ਰਸਤ ਹੋ ਜੇ। ਇਸ ਕਰਕੇ 7 ਸਤੰਬਰ ਤੱਕ ਸਕੂਲਾਂ 'ਚ ਛੁੱਟੀਆਂ ਵਧ ਗਈਆਂ। ਪੰਜਾਬ ਦੇ ਵਿੱਚ ਹੜ੍ਹ ਕਰਕੇ ਹੁਣ ਤੱਕ, ਅੱਜ ਤੱਕ ਦੀ, ਮੈਂ ਬੁੱਧਵਾਰ ਤੱਕ ਦੀ ਗੱਲ ਕਰਦਾ, ਗੁਰਦਾਸਪੁਰ ਦੇ ਵਿੱਚ 325 ਪਿੰਡ ਪ੍ਰਭਾਵਿਤ ਹੋਇਆ। ਗੁਰਦਾਸਪੁਰ ਦੇ 325 ਪਿੰਡ ਪ੍ਰਭਾਵਿਤ ਹੋਏ ਆ, ਡੁੱਬੇ ਆ। ਉਹਦਾ ਕਾਰਨ ਇਹ ਜੀ ਕਿ ਸਭ ਤੋਂ ਵੱਧ ਮਾਰ ਉਧਰਲੇ ਪਾਸੇ ਪਈ ਆ, ਬੰਨ ਉਧਰ ਟੁੱਟੇ ਆ, ਦਰਿਆ ਉਧਰ ਉਛਲੇ ਆ, ਜਿਹਦੇ ਕਰਕੇ ਗੁਰਦਾਸਪੁਰ ਅੱਜ ਦੀ ਤਰੀਕ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆ ਡੋਬੇ ਦੇ ਮਾਮਲੇ 'ਚ। 324 ਪਿੰਡ ਇੱਥੋਂ ਦੇ ਆ। ਅੰਮ੍ਰਿਤਸਰ ਦੇ 135 ਪਿੰਡ ਨੁਕਸਾਨੇ ਗਏ ਆ। ਬਰਨਾਲਾ ਦੇ 34, ਹੁਸ਼ਿਆਰਪੁਰ ਦੇ 119, ਬਰਨਾਲਾ ਦੇ ਮਾਫ ਕਰਨਾ 134 ਤੇ ਹੁਸ਼ਿਆਰਪੁਰ ਦੇ 119 ਪਿੰਡ ਆ ਜਿਹੜੇ ਉਹ ਨੁਕਸਾਨੇ ਗਏ ਆ ਤੇ ਕਪੂਰਥਲਾ ਦੇ 115 ਪਿੰਡ ਆ ਜਿਹੜੇ ਉਹ ਸਭ ਤੋਂ ਪ੍ਰਭਾਵਿਤ ਹੈਗੇ ਆ। 3.5 ਲੱਖ ਲੋਕ ਆ ਜਿਹੜੇ ਉਹ ਹੁਣ ਤੱਕ ਪੰਜਾਬ ਦੇ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਹੋਏ ਆ। ਇਸ ਵੇਲੇ ਪੰਜਾਬ ਦੇ ਕਈ ਹਜ਼ਾਰ ਲੋਕ ਛੱਤਾਂ ਦੇ ਉੱਤੇ ਬੈਠੇ ਟੈਂਟ ਲਾ ਕੇ। ਇਸ ਵੇਲੇ ਤੱਕ 500 ਦੇ ਕਰੀਬ ਪਸ਼ੂਆਂ ਦੀ ਮੌਤ ਦੀ ਖਬਰ ਆ ਗਈ ਆ, 500 ਦੇ ਕਰੀਬ। 32 ਤੋਂ ਵੱਧ ਲੋਕਾਂ ਦੀ ਇਸ ਵੇਲੇ ਤੱਕ ਪੰਜਾਬ ਦੇ ਵਿੱਚ ਮੌਤ ਹੋ ਚੁੱਕੀ ਆ। ਤੇ ਅਗਲੀ ਗੱਲ ਬੜੀ ਦੁਖਦਾਈ ਆ, ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ। ਪਠਾਨਕੋਟ ਦੇ ਵਿੱਚ ਹੁਣ ਤੱਕ 6 ਮੌਤਾਂ ਇਹਨਾਂ ਹੜ੍ਹਾਂ ਦੇ ਕਰਕੇ, ਮੀਂਹ ਦੇ ਕਰਕੇ ਹੋ ਗਈਆਂ। ਲੁਧਿਆਣੇ ਵਿੱਚ 4 ਮੌਤਾਂ ਦੀ ਖਬਰ ਆ। ਅੰਮ੍ਰਿਤਸਰ, ਬਰਨਾਲਾ, ਮਾਨਸਾ, ਰੋਪੜ, ਹੁਸ਼ਿਆਰਪੁਰ ਦੇ ਵਿੱਚ ਤਿੰਨ ਤਿੰਨ ਮੌਤਾਂ ਦੀ ਖਬਰ ਆ। ਕਿਤੇ ਕਿਸੇ ਜ਼ਿਲ੍ਹੇ ਦੇ ਵਿੱਚ, ਕਿਸੇ ਪਿੰਡ ਦੇ ਵਿੱਚ 2, ਕਿਤੇ 1, ਕਿਤੇ 2, ਕਿਤੇ 1, ਐਵੇਂ ਮੌਤਾਂ ਦੀ ਗਿਣਤੀ ਲਗਾਤਾਰ ਵਧ ਰਹੀ ਆ। ਭਾਖੜੇ ਦਾ ਪਾਣੀ 1677 ਫੁੱਟ ਦੇ ਉੱਤੇ ਆ।
ਫਲੱਡ ਗੇਟ ਖੋਲ੍ਹੇ ਗਏ ਜੀ 7 ਫੁੱਟ ਤੱਕ। ਆਲੇ ਦੁਆਲੇ ਦੇ ਪਿੰਡਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ। ਤੁਸੀਂ ਦੇਖਿਓ, ਆਉਂਦੇ ਕੁਝ ਘੰਟਿਆਂ ਦੇ ਵਿੱਚ ਕੋਈ ਵੀ ਤਰਾਸਦੀ ਹੋਰ ਭਿਆਨਕ ਹੋ ਸਕਦੀ ਹੈ। ਪੰਜਾਬ ਬਚਿਆ ਰਵੇ, ਸੁੱਖ ਸਾਂਦ ਮੰਗੀਏ। ਹਰੀਕੇ ਪੱਤਨ ਹੈੱਡ ਵਰਕਸ ਤੋਂ 3,05,000 ਕਿਊਸਕ ਪਾਣੀ ਛੱਡ ਦਿੱਤਾ ਗਿਆ ਤੇ ਤਰਨਤਾਰਨ ਜ਼ਿਲ੍ਹੇ ਨੂੰ ਹਾਈ ਫਲੱਡ ਏਰੀਆ ਐਲਾਨ ਦਿੱਤਾ ਗਿਆ। ਜਿਵੇਂ ਮੈਂ ਪਹਿਲਾਂ ਗੱਲ ਕਹੀ ਆ, 3500 ਕਰੋੜ ਰੁਪਏ ਤੋਂ ਵੱਧ ਦਾ ਫਸਲਾਂ ਦਾ ਨੁਕਸਾਨ ਹੋ ਚੁੱਕਿਆ। ਅੰਮ੍ਰਿਤਸਰ ਦੇ ਵਿੱਚ 70,000 ਏਕੜ ਤੋਂ ਵੱਧ ਫਸਲ ਆ ਜਿਹੜੀ ਬਰਬਾਦ ਹੋਈ ਆ ਅੰਮ੍ਰਿਤਸਰ ਦੇ ਵਿੱਚ ਇਕੱਲੇ ਦੇ ਵਿੱਚ। ਤੇ ਜੇ ਗੱਲ ਕਰੀਏ ਆਪਾਂ ਮਾਨਸਾ ਦੀ ਤੇ 55,000 ਏਕੜ ਫਸਲ ਬਰਬਾਦ ਹੋਈ ਆ। ਫਾਜ਼ਿਲਕਾ ਦੀ 41,000 ਏਕੜ ਬਰਬਾਦ ਹੋਈ ਆ ਫਸਲ। ਇਹ ਮੁੱਢਲੇ ਅੰਕੜੇ ਆ, ਇਹਨਾਂ ਦੇ ਵਿੱਚੋਂ ਕੁਝ ਅੰਕੜੇ ਸਰਕਾਰੀ ਆ, ਕੁਝ ਕੁ ਗੈਰ ਸਰਕਾਰੀ ਆ। ਪਰ ਜਦੋਂ ਇਹ ਪਾਣੀ ਲੱਥਣ ਲੱਗਾ ਜਾਂ ਜਦੋਂ ਬੰਨ੍ਹ ਉਛਲਣੇ ਟੁੱਟਣੇ ਬੰਦ ਹੋਏ ਤੇ ਉਸ ਤੋਂ ਬਾਅਦ ਕੁੱਲ ਨੁਕਸਾਨ ਦਾ ਪਤਾ ਲੱਗਣਾ। ਫਿਲਹਾਲ ਪੰਜਾਬ ਦੇ ਵਿੱਚ ਕਈ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਚੁੱਕਿਆ ਤੇ ਮੀਂਹ ਰੁਕ ਨਹੀਂ ਰਿਹਾ ਤੇ ਆਉਂਦੇ ਕੁਝ ਘੰਟਿਆਂ ਤੇ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਤਰਾਸਦੀ ਵਧਣੀ ਆ, ਕਿਉਂਕਿ ਪਾਣੀ ਘਟਣ ਦੀ ਥਾਂ ਦੇ ਉੱਤੇ ਲਗਾਤਾਰ ਵਧ ਰਿਹਾ। ਜੇ ਇੱਕ ਪਾਸੇ ਖਬਰ ਆਉਂਦੀ ਹੈ ਜੀ ਕਿ ਅਜਨਾਲੇ ਦੇ ਕੁਝ ਹਿੱਸਿਆਂ ਵਿੱਚ 1.5-2 ਫੁੱਟ ਪਾਣੀ ਘਟਿਆ ਤੇ ਨਾਲ ਦੀ ਨਾਲ ਖਬਰ ਇਹ ਆਉਂਦੀ ਜੀ ਕਿ ਮਾਨਸੇ ਦੇ ਵੱਲ ਨੁਕਸਾਨ ਵਧ ਗਿਆ। ਖਬਰ ਆਉਂਦੀ ਜੀ ਮੋਹਾਲੀ ਦੇ ਕਈ ਪਿੰਡਾਂ 'ਚ ਪਾਣੀ ਵੜ ਗਿਆ, ਪਟਿਆਲੇ ਦੇ ਕਈ ਪਿੰਡਾਂ 'ਚ ਪਾਣੀ ਵੜ ਗਿਆ। ਇਹੋ ਜਿਹੀਆਂ ਦਰਦਨਾਕ, ਦੁਖਦਾਈ, ਤੋੜਨ ਵਾਲੀਆਂ, ਝੰਜੋੜਨ ਵਾਲੀਆਂ ਖਬਰਾਂ ਲਗਾਤਾਰ ਆ ਰਹੀਆਂ। ਪੰਜਾਬ ਡੁੱਬ ਰਿਹਾ, ਪੰਜਾਬ ਬਚਾਉਣ ਦੀ ਲੋੜ ਆ। ਪੰਜਾਬ ਬਚ ਵੀ ਗਿਆ, ਬਚੂਗਾ ਵੀ, ਪਰ ਇਹਨੇ ਮੁੜ ਕੇ ਛੇਤੀ ਲੀਹ ਦੇ ਉੱਤੇ ਨਹੀਂ ਆਉਣਾ। ਅਸੀਂ ਇਸ ਵੇਲੇ ਪੰਜਾਬ ਦੀ ਕਿਸਾਨੀ ਦੇ ਲਈ ਫਿਕਰਮੰਦ ਆ, ਮਜ਼ਦੂਰਾਂ ਲਈ ਫਿਕਰਮੰਦ ਆ, ਪਸ਼ੂ ਡੰਗਰ ਸਾਂਭਣ ਵਾਲੇ ਲੋਕਾਂ ਲਈ ਫਿਕਰਮੰਦ ਆ, ਪਰ ਪੰਜਾਬ ਦੇ ਵਿੱਚ ਦੁਕਾਨਾਂ ਵਾਲੇ ਵੀ ਮਾਰੇ ਗਏ ਆ। ਪੰਜਾਬ ਦੇ ਵਿੱਚ ਕੱਪੜੇ ਦੀਆਂ ਦੁਕਾਨਾਂ ਵਾਲੇ, ਕਰਿਆਨੇ ਵਾਲੇ, ਸਾਰੇ ਲੋਕ, ਸੁਨਿਆਰੇ ਲੋਕ ਮਾਰੇ ਗਏ ਆ। ਇਹਦੇ ਵਿੱਚ ਜਿੰਨੇ ਵੀ ਲੋਕ ਜਿਹੜੇ ਵੀ ਕੰਮਾਂ ਕਾਜਾਂ ਵਾਲੇ ਸੀ, ਕਿਉਂਕਿ ਹਰ ਪਿੰਡ ਦੇ ਵਿੱਚ ਹਰ ਕੰਮ ਕਾਜ ਕਰਨ ਵਾਲੇ ਲੋਕ ਹੁੰਦੇ ਆ, ਉਹਨਾਂ ਸਾਰੇ ਭੈਣਾਂ ਵੀਰਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਤੇ ਪੰਜਾਬ ਦੇ ਵਿੱਚ ਸਿਆਸਤ ਜ਼ੋਰਾਂ ਦੇ ਉੱਤੇ ਆ। ਛੱਤਾਂ ਦੇ ਉੱਤੇ ਬੈਠੇ ਲੋਕਾਂ ਦੇ ਨਾਂ ਦੇ ਉੱਤੇ ਪੈਸੇ ਖਾਣੇ ਸ਼ੁਰੂ ਕਰਤੇ ਕਈ ਲੋਕਾਂ ਨੇ। ਕਈ ਲੋਕਾਂ ਨੇ ਕਿਸ਼ਤੀਆਂ ਦੇ ਵਿੱਚ ਜਾਣ ਦੇ ਬਹਾਨੇ ਪੈਸੇ ਖਾਣੇ ਸ਼ੁਰੂ ਕਰਤੇ ਆ। ਮੈਂ ਤੁਹਾਨੂੰ ਦੋ ਤਿੰਨ ਬੇਨਤੀਆਂ ਕਰਨੀਆਂ, ਗੌਰ ਦੇ ਨਾਲ ਸੁਣਿਓ। ਖਾਸ ਕਰਕੇ ਮੇਰੀ NRI ਭੈਣਾਂ ਵੀਰਾਂ ਨੂੰ ਬੇਨਤੀ ਆ। ਬਹੁਤ ਸਾਰੇ ਲੋਕ ਇਸ ਵੇਲੇ ਤੁਹਾਡੇ ਜਜ਼ਬਾਤ ਨਾਲ, ਇਮੋਸ਼ਨ ਦੇ ਨਾਲ ਖੇਡਦੇ ਵੀ ਹੋਣਗੇ। ਤੁਸੀਂ ਜਿਹਨੂੰ ਵੀ ਪੈਸੇ ਭੇਜਣੇ ਆ, ਟੁਣਕਾ ਕੇ ਭੇਜਿਓ, ਜਿਹਦੀ ਵੀ ਮਦਦ ਕਰਨੀ ਆ, ਪਤਾ ਕਰਕੇ ਭੇਜਿਓ, ਜਿਹਦੇ ਨਾਲ ਵੀ ਤੁਸੀਂ ਖੜਨਾ, ਉਹਦੇ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਲੈ ਕੇ ਤੇ ਭਰੋਸੇਯੋਗ ਬੰਦੇ ਦੇ ਰਾਹੀਂ ਹੀ ਪੈਸੇ ਭੇਜਿਓ। ਆ ਹੁਣੇ ਹੁਣੇ ਖਬਰਾਂ ਆਈਆਂ, ਪੰਜਾਬ ਦੇ ਵਿੱਚ ਕੁਝ ਕੁ ਲੋਕ ਜਿਹੜੇ ਫਰਜ਼ੀ ਅਕਾਊਂਟ ਬਣਾ ਕੇ, ਉਦਾਹਰਨ ਦੇ ਤੌਰ ਦੇ ਉੱਤੇ ਮੰਨ ਲਓ ਕਿਸੇ ਦਾ ਘਰ ਡਿੱਗਿਆ, ਕਿਸੇ ਦੀ ਜਿਹੜੀ ਫਸਲਵਾੜੀ ਬਿਲਕੁਲ ਡੁੱਬ ਗਈ ਆ, ਕੋਈ ਬਜ਼ੁਰਗ ਰੋ ਰਿਹਾ, ਕਿਸੇ ਦੀ ਕੁੱਛੜ ਦੇ ਵਿੱਚ ਬਿਲਕੁਲ ਨਿੱਕੀ ਬੱਚੀ ਆ, ਉਹ ਕਿਉਂਕਿ ਵੈਰਾਗ ਪੈਦਾ ਕਰਦੀਆਂ ਤਸਵੀਰਾਂ ਕੁਦਰਤੀ ਆ, ਇਹਨਾਂ ਤਸਵੀਰਾਂ ਨੂੰ ਪੇਸ਼ ਕਰਕੇ ਥੱਲੇ ਲਿਖਿਆ ਹੁੰਦਾ, ਇਸ ਬੱਚੀ ਦੇ ਭਵਿੱਖ ਦੇ ਲਈ ਇਸ ਅਕਾਊਂਟ 'ਚ ਪੈਸੇ ਪਾਓ।
ਇਸ ਕਿਸਾਨ ਦੇ ਲਈ ਇੱਥੇ ਪੈਸੇ ਪਾਓ, ਇਸ ਬਜ਼ੁਰਗ ਦਾ ਘਰ ਡਿੱਗ ਪਿਆ, ਇਹਦੇ ਲਈ ਇੰਨੇ ਪੈਸੇ ਪਾਓ। ਹੋ ਸਕਦਾ ਤੁਹਾਡੇ ਉਹ ਪੈਸੇ ਸਹੀ ਥਾਂ ਤੇ ਜਾਣ, ਹੋ ਸਕਦਾ ਬਿਲਕੁਲ ਨਾ ਸਹੀ ਥਾਂ ਤੇ ਜਾਣ। ਇਸ ਕਰਕੇ ਭਾਈ ਉਹਨਾਂ ਲੋਕਾਂ ਨੂੰ ਵੀ ਬੇਨਤੀ ਆ ਜਿਹੜੇ ਇਸ ਮੌਕੇ ਤੇ ਠੱਗੀਆਂ ਮਾਰਦੇ ਤੇ ਰਾਸ਼ਨ ਵੇਚ ਰਹੇ ਆ। ਪੰਜਾਬ ਦੇ ਵਿੱਚ ਵੀਰੋ ਇਸ ਵੇਲੇ ਰਾਸ਼ਨ ਵੇਚਣ ਦਾ ਵੀ ਕੰਮ ਚੱਲ ਪਿਆ। ਮੇਰੀ ਬੇਨਤੀ ਆ ਜਿਹੜੇ ਵੰਡਣ ਵਾਲੇ ਉਹ ਚੰਗੀ ਤਰ੍ਹਾਂ ਪੜਤਾਲ ਕਰਨ ਤੇ ਜਿਹੜੇ ਲੈਣ ਵਾਲੇ ਰਾਸ਼ਨ ਉਹ ਇਮਾਨਦਾਰੀ ਦਾ ਸਬੂਤ ਦੇਣ। ਸਾਰੇ ਲੋਕ ਗਲਤ ਨਹੀਂ ਹੁੰਦੇ, ਕਾਂਗਿਆਰੀ ਹਰ ਥਾਂ ਤੇ ਹੁੰਦੀ ਆ, ਪਰ ਜੇਕਰ ਆਪਾਂ ਇਸ ਮੌਕੇ ਦੇ ਉੱਤੇ ਤਰਸ ਦੇ ਪਾਤਰ ਬਣ ਕੇ ਸਾਡੇ ਘਰ ਦੇ ਵਿੱਚ ਜੇਕਰ ਇੱਕ ਹਫ਼ਤੇ ਦਾ 10 ਦਿਨ ਦਾ ਰਾਸ਼ਨ ਪਿਆ ਤੇ ਜੇਕਰ ਅਸੀਂ ਹੋਰ ਇਕੱਠਾ ਕਰੀ ਜਾਂਦੇ ਹਾਂ, ਕੁਛ ਨਹੀਂ ਹੁੰਦਾਗਾ, ਕੋਈ ਫਾਇਦਾ ਨਹੀਂ, ਇੱਕ ਮਿੰਟ ਦਾ ਜ਼ਿੰਦਗੀ ਦਾ ਪਤਾ ਨਹੀਂ ਹੁੰਦਾ। ਜੇ ਅੱਜ ਰਾਸ਼ਨ ਮਿਲ ਗਿਆ, ਕੱਲ੍ਹ ਨੂੰ ਵੀ ਕੁਦਰਤ ਨੇ ਭੇਜ ਦੇਣਾ। ਤੁਸੀਂ ਇਹ ਗੱਲ ਕਹਿਣੀ ਸ਼ੁਰੂ ਕਰੋ ਭੈਣੋ ਵੀਰੋ ਕਿ ਸਾਡੇ ਕੋਲੇ ਆਹ ਹੈਗਾ ਜੀ, ਫਲਾਣਾ ਲੋੜਵੰਦ ਆ ਵੀਰੋ, ਉੱਥੇ ਪਹੁੰਚਾ ਦਿਓ, ਅਸੀਂ ਵੀ ਤੁਹਾਡੀ ਸਹਿਯੋਗ ਕਰਦੇ ਹਾਂ। ਪਰ ਕੁਝ ਕੁ ਲੋਕਾਂ ਨੇ ਰਾਸ਼ਨ ਵੇਚਣਾ ਵੀ ਸ਼ੁਰੂ ਕਰ ਦਿੱਤਾ, ਇੰਨਾ ਇਕੱਠਾ ਕਰ ਲਿਆ। ਕੁਝ ਕੁ ਲੋਕ ਪਸ਼ੂਆਂ ਦਾ ਚਾਰਾ ਵੀ ਵੇਚਣ ਦੀ ਕੋਸ਼ਿਸ਼ ਕਰ ਰਹੇ, ਇਹ ਵੀ ਪਤਾ ਲੱਗਾ। ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ, ਜਿਹੜੇ ਕਿ ਪੰਜਾਬ ਦੇ ਸਾਬਕਾ ਮੰਤਰੀ, ਉਹਨਾਂ ਨੇ ਖੁਦ ਇਹ ਗੱਲ ਕਹੀ ਆ ਅਜਨਾਲੇ ਦੇ ਵਿੱਚ। ਉਹ ਕਹਿੰਦੇ ਜੀ ਬਹੁਤ ਹੀ ਭਿਆਨਕ ਮਾਰ ਆ ਇਸ ਵੇਲੇ, ਹੋਰ ਵੀ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਬੜੀ ਮਾਰ ਆ। ਉਹਨਾਂ ਨੇ ਕਿਹਾ ਜੀ ਕਿ ਪਸ਼ੂਆਂ ਦਾ ਚਾਰਾ ਵੀ ਕਈ ਲੋਕ ਵੇਚੀ ਜਾਂਦੇ ਆ। ਉਹਨਾਂ ਨੂੰ ਚਾਹੀਦਾ ਜੀ ਕਿ ਇਸ ਵੇਲੇ ਅਕਲ ਤੋਂ ਕੰਮ ਲੈਣ, ਇੱਦਾਂ ਲਾਲਚ ਨਾ ਪੈਦਾ ਕਰਨ। ਕੀ ਖੱਟ ਲਓਗੇ ਇਹੋ ਜਿਹੇ ਪੈਸਿਆਂ ਦੇ ਵਿੱਚੋਂ, ਆਪਾਂ ਕੀ ਬਣਾ ਲਾਂਗੇ? ਸੋ ਚੰਗੇ ਲੋਕ ਵੀ ਬਹੁਤ ਆ, ਪਰ ਕੁਝ ਕੁ ਲੋਕ ਆ ਜਿਹੜੇ ਉਹ ਹਰ ਕਮਿਊਨਿਟੀ ਦੇ ਵਿੱਚ, ਹਰ ਭਾਈਚਾਰੇ 'ਚ ਹੁੰਦੇ ਆ, ਜਿਹੜੇ ਲਾਲਚੀ ਵੀ ਹੁੰਦੇ ਤੇ ਆਪਦਾ ਸੂਤ ਲਾਉਣ ਦੇ ਲਈ ਮੌਕਾ ਭਾਲਦੇ ਰਹਿੰਦੇ ਆ। ਸੋ ਬਹੁਤ ਰੰਗ ਇਸ ਵੇਲੇ ਡੁੱਬੇ ਹੋਏ ਪੰਜਾਬ ਦੇ ਸਾਹਮਣੇ ਆ ਰਹੇ ਆ। ਦਾਨੀਆਂ ਦੀ ਵੀ ਗਿਣਤੀ ਕਰਨੀ ਵੱਸੋਂ ਬਾਹਰ ਆ, ਸਿਆਸਤ ਕਰਨ ਵਾਲਿਆਂ ਦੀ ਵੀ ਵੱਸੋਂ ਬਾਹਰ ਆ, ਇਸ ਵੇਲੇ ਵੰਡਣ ਵਾਲਿਆਂ ਦੀ ਵੀ ਤੇ ਖਾਣ ਵਾਲਿਆਂ ਦੀ ਵੀ ਤੇ ਖਵਾਉਣ ਵਾਲਿਆਂ ਦੀ ਵੀ ਗਿਣਤੀ ਆ ਜਿਹੜੀ ਉਹ ਕਰਨੀ ਵੱਸੋਂ ਬਾਹਰ ਆ। ਪਰ ਮੇਰੀ ਬੇਨਤੀ ਇਹ ਵੀ ਆ ਵੀ ਇੱਥੇ ਸੈਨੀਟਰੀ ਪੈਡ ਭੇਜੋ, ਬਹੁਤ ਲੋੜ ਹੈ ਇਹਨਾਂ ਇਲਾਕਿਆਂ ਦੇ ਵਿੱਚ, ਡੁੱਬੇ ਹੋਏ ਇਲਾਕਿਆਂ ਦੇ ਵਿੱਚ। ਇੱਥੇ ਡਾਈਪਰ ਭੇਜੋ, ਪਸ਼ੂਆਂ ਲਈ ਚਾਰਾ ਭੇਜੋ। ਕਈ ਥਾਵਾਂ ਤੇ ਬਹੁਤ ਥੋੜ ਆ ਉਸ ਗੱਲ ਦੀ, ਕਿਉਂਕਿ ਬੰਦਾ ਤਾਂ ਇਹ ਆ ਵੀ ਇਸ ਥਾਂ ਦੇ ਉੱਤੇ ਦੋ ਫੁਲਕੇ ਛਕ ਲੇ, 2 ਘੰਟਿਆਂ ਬਾਅਦ ਅਗਲੇ ਲੰਗਰ ਤੇ ਛਕ ਲੂਗਾ। ਪਸ਼ੂ ਨੂੰ ਤਾਂ ਜਿੱਥੇ ਪੱਠਿਆਂ ਦੀ ਟੋਕਰੀ ਪਾਤੀ ਉਹਨੇ ਉੱਥੇ ਬੱਝੇ ਰਹਿਣਾ, ਇਸ ਕਰਕੇ ਰਜਾਉਣੇ ਵੀ ਆ। ਦਵਾਈਆਂ ਦੀ ਬੜੀ ਲੋੜ ਆ, ਇਨਫੈਕਸ਼ਨ ਦੀਆਂ ਦਵਾਈਆਂ, ਇਸ ਵੇਲੇ ਪਸ਼ੂਆਂ ਨੂੰ ਰੋਗ ਲੱਗ ਰਹੇ ਆ, ਉਹਦੀਆਂ ਦਵਾਈਆਂ। ਪੰਜਾਬ ਨੇ ਇੰਨੀ ਵੱਡੀ ਮਾਰ ਪਾਣੀ ਦੀ ਅੱਜ ਤੱਕ ਕਦੇ ਦੇਖੀ ਨਹੀਂ ਸੀ ਤੇ ਪੰਜਾਬ ਦੇ ਲਈ ਹੁਣ ਦੁਨੀਆ ਭਰ ਦੇ ਵਿੱਚੋਂ ਮਦਦ ਦੀਆਂ ਆਵਾਜ਼ਾਂ ਉੱਠਣ ਲੱਗੀਆਂ ਤੇ ਪੰਜਾਬ ਨੂੰ ਸੂਬੇ ਦੀ ਸਰਕਾਰ ਦੇ ਵੱਲੋਂ ਕੁਦਰਤੀ ਆਫਤ ਪੀੜਤ ਸੂਬਾ ਐਲਾਨ ਦਿੱਤਾ ਗਿਆ। ਜਿਵੇਂ ਕਿ ਕੁਝ ਦਿਨ ਪਹਿਲਾਂ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਆਪਣੇ ਸੂਬੇ ਨੂੰ, ਹਿਮਾਚਲ ਪ੍ਰਦੇਸ਼ ਨੂੰ ਕੁਦਰਤੀ ਆਫਤ ਪੀੜਤ ਸੂਬਾ ਐਲਾਨਿਆ ਸੀ। ਕੇਂਦਰ ਦੀ ਸਰਕਾਰ ਆ ਜਿਹੜੀ ਕਹਿੰਦੀ ਜੀ ਅਸੀਂ ਪੰਜਾਬ ਦੇ ਨਾਲ ਖੜਾਂਗੇ, ਉਹ ਕਿੰਨਾ ਖੜਦੇ ਆ ਰੱਬ ਜਾਣਦਾ। ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਆ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦੇ ਵੱਲੋਂ ਪੰਜਾਬ ਦੇ ਹੜ੍ਹ ਪੀੜਤ ਖੇਤਰਾਂ ਦਾ ਜਾਇਜ਼ਾ ਲਿਆ ਜਾਣਾ ਜੀ ਕੱਲ੍ਹ ਨੂੰ, ਯਾਨੀ ਕਿ ਵੀਰਵਾਰ ਨੂੰ। ਉਹ ਉੱਥੋਂ ਕਿਹੋ ਜਿਹੀ ਰਿਪੋਰਟ ਤੇ ਕਿਹੋ ਜਿਹੇ ਪ੍ਰਭਾਵ ਲੈ ਕੇ ਜਾਂਦੇ ਇਹ ਰੱਬ ਜਾਣਦਾ, ਉਹ ਕੀ ਮਦਦ ਕਰਦੇ ਤੇ ਕਰਾਉਂਦੇ ਆ ਇਹ ਰੱਬ ਜਾਣਦਾ। ਪਰ ਪੰਜਾਬ ਦੇ ਵਿੱਚ ਬਹੁਤ ਸਾਰੇ ਨੇਤਾ ਨੇ ਜਿਹੜੇ ਕਿ ਚੰਗੇ ਤੌਰ ਦੇ ਉੱਤੇ ਕੰਮ ਕਰ ਰਹੇ ਆ। ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਫਾਜ਼ਿਲਕਾ, ਗੁਰਦਾਸਪੁਰ, ਪਠਾਨਕੋਟ ਦੇ ਵਿੱਚ ਜਾ ਕੇ ਹੜ੍ਹ ਪੀੜਤ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ।
ਕਾਂਗਰਸੀ ਵੀ ਕਰ ਰਹੇ ਆ, ਸੁਖਬੀਰ ਸਿੰਘ ਬਾਦਲ ਹੋਰੀ ਵੀ ਕਰ ਰਹੇ ਆ। ਬਹੁਤ ਚੰਗੀ ਗੱਲ ਆ, ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਆ। ਪਰ ਮੈਨੂੰ ਨਾ ਡਾਕਟਰ ਰਵਜੋਤ ਸਿੰਘ ਹੋਰਾਂ ਦੀ ਗੱਲ ਜ਼ਰੂਰ ਮੈਨੂੰ ਦਿਲ ਕਰਦਾ ਮੈਂ ਕਰਾਂ। ਉਹ ਮੰਤਰੀ ਨੇ ਪੰਜਾਬ ਦੇ ਤੇ ਉਹਨਾਂ ਨੇ 1 ਸਾਲ ਦੀ ਪੂਰੀ ਦੀ ਪੂਰੀ ਤਨਖਾਹ ਦੇਣ ਦਾ ਐਲਾਨ ਕੀਤਾ। ਕਿਸੇ ਨੇ 15 ਲੱਖ, ਕਿਸੇ ਨੇ 5 ਲੱਖ, ਕਿਸੇ ਨੇ 25 ਲੱਖ ਦੇਣ ਦਾ ਐਲਾਨ ਕੀਤਾ। ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਅਸੀਂ ਸਾਰਿਆਂ ਨੇ ਹੀ ਪੰਜਾਬ ਦਾ ਖਾਧਾ, ਸਾਨੂੰ ਸਭ ਨੂੰ ਹੀ ਪੰਜਾਬ ਨੇ ਡੁੱਬਣੋਂ ਬਚਾਇਆ ਤੇ ਇਸ ਵੇਲੇ ਪੰਜਾਬ ਆਪ ਡੁੱਬ ਰਿਹਾ। ਇਹਨੇ ਉੱਠ ਖੜਨਾ, ਪਰ ਗੱਲ ਇਹ ਜੀ ਕਿ ਕੌਣ ਕੌਣ ਕਿੰਨੀ ਕੁ ਮਦਦ ਕਰਕੇ ਗਿਆ, ਇਹ ਜ਼ਰੂਰ ਚੇਤੇ ਦੇ ਵਿੱਚ ਵਸੀ ਰਹਿਣੀ ਗੱਲ ਆ। ਆਜੋ ਪੰਜਾਬ ਨੂੰ ਬਚਾਈਏ। ਰਾਤੋਂ ਰਾਤ ਪੰਜਾਬ ਦੇ ਵਿੱਚ ਹੋਰ ਪਿੰਡ ਡੁੱਬ ਜਾਂਦੇ, ਦੁੱਖ ਇਸ ਗੱਲ ਦਾ। ਇਹ ਨਹੀਂ ਖਬਰ ਆਉਂਦੀ ਵੀ ਦਿਨ ਚੜ੍ਹਦੇ ਸਾਰ ਫਲਾਣੀ ਥਾਂ ਦੇ ਉੱਤੇ ਪਾਣੀ 4 ਫੁੱਟ ਲੱਥ ਗਿਆ। ਇਹ ਖਬਰ ਆਉਂਦੀ ਆ ਕਿ ਦਿਨ ਚੜ੍ਹਦੇ ਸਾਰ 100 ਪਿੰਡ ਹੋਰ ਡੁੱਬ ਗਿਆ। ਪਾਣੀ ਫਲਾਣੇ ਹੈੱਡਵਰਕਸ ਤੋਂ ਛੱਡਿਆ ਗਿਆ ਸੀ, ਇੰਨੇ 100 ਪਿੰਡ ਹੋਰ ਡੁੱਬ ਗਏ ਆ। ਪਾਣੀ ਆ ਜਿਹੜਾ ਕਈ ਪਿੰਡਾਂ ਦੇ ਵਿੱਚ ਵੀਰੋ ਇਸ ਵੇਲੇ 15-15 ਫੁੱਟ ਤੇ ਫਿਰਦਾ। ਆਮ ਮਨੁੱਖ ਦੀ ਜਿਹੜੀ ਆ ਔਸਤਨ ਕੱਦ ਦੀ ਲੰਬਾਈ 5 ਫੁੱਟ ਹੋਊਗੀ, 5.5 ਫੁੱਟ ਆ, ਯਾਨੀ ਕਿ ਤਿੰਨ ਬੰਦਿਆਂ ਦੀ ਉਚਾਈ ਜਿੰਨਾ ਇਸ ਵੇਲੇ ਕਈ ਪਿੰਡਾਂ ਦੇ ਵਿੱਚ ਪਾਣੀ ਫਿਰਦਾ। ਤੇ ਪੰਜਾਬ ਦਾ ਬਣੂਗਾ ਕੀ? ਤੇ ਇਹ ਜਿਹੜੀਆਂ ਫਸਲਾਂ ਨੇ, ਇਹ ਜਿਹੜੀ ਖੇਤੀ ਆ, ਫਸਲ ਤਾਂ ਹੈ ਹੀ ਨਹੀਂ ਹੁਣ, ਤੇ ਜਿਹੜੀ ਖੇਤੀ ਕਰਨ ਵਾਲੀ ਜ਼ਮੀਨ ਆ, ਇਹ ਉਪਜਾਊ ਮੁੜ ਕੇ ਕਿਵੇਂ ਹੋਊਗੀ? ਇੱਕ ਸਭ ਤੋਂ ਵੱਡਾ ਸਵਾਲ ਇਹ ਆ। ਸੋ ਬੁੱਧਵਾਰ ਦਾ ਦਿਨ ਪੰਜਾਬ ਦੇ ਲਈ ਇੱਕ ਵਾਰ ਫਿਰ ਕਸੂਤੀ ਸਥਿਤੀ ਵਾਲਾ ਰਿਹਾ। ਪੰਜਾਬ ਦੇ ਵਿੱਚ ਬਹੁਤ ਵੱਡੀ ਮਾਰ ਪੈ ਗਈ ਪਾਣੀ ਦੀ। ਘੱਗਰ ਦੇ ਆਲੇ ਦੁਆਲੇ ਵਸੇ ਹੋਏ ਪਿੰਡਾਂ ਦੇ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਵੀਰੋ ਸੁਰੱਖਿਅਤ ਥਾਵਾਂ ਦੇ ਵੱਲ ਜਾਣ ਦੀ ਕੋਸ਼ਿਸ਼ ਕਰੋ, ਉੱਚੀਆਂ ਥਾਵਾਂ ਦੇ ਉੱਤੇ ਪਹੁੰਚੋ ਤੇ ਆਪਦਾ ਰਾਸ਼ਨ ਪਾਣੀ ਲੈ ਕੇ ਰੱਖੋ, ਕਿ ਮੈਂ ਡਰਾਉਂਦਾ ਨਹੀਂ। ਸੁਖਨਾ ਦੇ ਆਲੇ ਦੁਆਲੇ, ਮੋਹਾਲੀ ਦੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਸੁਚੱਜੇ ਤਰੀਕੇ ਦੇ ਨਾਲ ਆਪਦੇ ਪ੍ਰਬੰਧ ਕਰਿਓ। ਤੇ ਮੇਰੀ ਪ੍ਰਬੰਧਕਾਂ ਨੂੰ ਬੇਨਤੀ, ਜਿਹੜੇ ਸੇਵਾਦਾਰ ਆ, ਉਹ ਵੱਧ ਤੋਂ ਵੱਧ ਮਦਦ ਵਾਸਤੇ ਉੱਥੇ ਤਿਆਰ ਬਰ ਤਿਆਰ ਰਹਿਣ। ਇਹ ਪਾਣੀ ਜ਼ਿੰਦਗੀ ਦਿੰਦਾ ਤੇ ਇਹ ਪਾਣੀ ਹੁਣ ਮੌਤ ਵੀ ਦੇ ਰਿਹਾ। ਤੇ ਇਕੱਲੇ ਪੰਜਾਬ ਦੀ ਸਥਿਤੀ ਨਹੀਂ, ਜੇ ਆਪਾਂ ਗੱਲ ਪੰਜਾਬੋਂ ਬਾਹਰਲੀ ਕਰੀਏ, ਹਰਿਆਣੇ ਦੇ ਵੀ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ। 2.5 ਲੱਖ ਏਕੜ ਫਸਲ ਉੱਥੋਂ ਦੀ ਪ੍ਰਭਾਵਿਤ ਹੋਈ ਆ। ਝੱਜਰ, ਹਿਸਾਰ, ਯਮੁਨਾ ਨਗਰ, ਕੁਰੂਕਸ਼ੇਤਰ ਤੇ ਅੰਬਾਲਾ ਤੇ ਪੰਚਕੂਲਾ ਦੇ ਵਿੱਚ ਕਈ ਥਾਵਾਂ ਦੇ ਉੱਤੇ ਪਾਣੀ 5-5 ਫੁੱਟ ਤੱਕ ਪਹੁੰਚਿਆ। ਉੱਥੇ ਸੈਂਕੜੇ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘਰ ਪ੍ਰਭਾਵਿਤ ਹੋਏ ਆ। ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਥਨੀਕੁੰਡ ਬੈਰਾਜ ਤੋਂ ਲਗਾਤਾਰ 67 ਘੰਟੇ ਤੋਂ ਪਾਣੀ ਛੱਡਿਆ ਜਾ ਰਿਹਾ। ਯਮੁਨਾ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਗ ਰਹੀ ਹੈ 2 ਮੀਟਰ ਤੇ ਪਾਣੀ ਦਿੱਲੀ ਦੇ ਵਿੱਚ ਭਰ ਗਿਆ ਕਈ ਥਾਵਾਂ ਦੇ ਉੱਤੇ। ਹਿਮਾਚਲ ਪ੍ਰਦੇਸ਼ ਦੇ ਵਿੱਚ 1300 ਸੜਕਾਂ ਬੰਦ ਆ। 24 ਘੰਟੇ ਦੇ ਵਿੱਚ 11 ਲੋਕਾਂ ਦੇ ਘਰ ਡਿੱਗ ਪਏ ਆ, ਲੈਂਡ ਸਲਾਈਡਿੰਗ ਦੇ ਨਾਲ ਮੌਤਾਂ ਹੋਈਆਂ। ਚਾਰ ਲਾਸ਼ਾਂ ਅੱਜ ਮਲਬੇ ਦੇ ਥੱਲੋਂ ਬੁੱਧਵਾਰ ਨੂੰ ਕੱਢੀਆਂ ਗਈਆਂ। ਇਹ ਹੁਣ ਤੱਕ ਦੇ ਵੇਰਵੇ ਆ। ਆਜੋ ਪੰਜਾਬ ਬਚਾਈਏ, ਆਜੋ ਪੰਜਾਬ ਨਾਲ ਖੜੀਏ। NRI ਭੈਣਾਂ ਵੀਰਾਂ ਨੂੰ ਇੱਕ ਵਾਰੀ ਫਿਰ ਹੱਥ ਜੋੜ ਕੇ ਬੇਨਤੀ ਆ, ਕਿਸੇ ਦਾ ਵੀ ਅਕਾਊਂਟ ਨੰਬਰ ਦੇਖ ਕੇ ਪਟਕ ਦੇਣੇ ਪੈਸੇ ਨਾ ਪਾਇਓ।
ਤੁਸੀਂ ਪੜਤਾਲ ਕਰ ਲਿਓ, ਜਿਹੜੇ ਵੀ ਅਦਾਰੇ ਉੱਤੇ, ਜਿਹੜੇ ਵੀ ਮਨੁੱਖ ਦੇ ਉੱਤੇ ਤੁਹਾਨੂੰ ਭਰੋਸਾ, ਉਹਦੀ ਵੱਧ ਤੋਂ ਵੱਧ ਮਦਦ ਕਰਿਓ, ਕਿਉਂਕਿ ਤੁਹਾਡੇ ਨਾਲ ਠੱਗੀ ਮਾਰਨ ਵਾਲੇ ਲੋਕ ਵੀ ਸਰਗਰਮ ਆ। ਕਿਸੇ ਦੀ ਫੋਟੋ ਦਿਖਾ ਕੇ ਆਪਦੇ ਖਾਤੇ 'ਚ ਪੈਸੇ ਪਵਾ ਲੈਂਦੇ ਆ, ਤੁਹਾਨੂੰ ਬਾਅਦ ਦੇ ਵਿੱਚ ਪਤਾ ਵੀ ਨਹੀਂ ਹੁੰਦਾ। ਜਿਵੇਂ ਹੁੰਦੇ ਨਾ ਅੱਜ ਕੱਲ੍ਹ ਸਾਈਬਰ ਠੱਗੀ ਮਾਰਨ ਵਾਲੇ, ਇਹ ਉਸ ਤਰੀਕੇ ਦੇ ਕੁਝ ਕੁ ਲੋਕ ਆ। ਇਹ ਹਰ ਭਾਈਚਾਰੇ 'ਚ ਹੁੰਦੇ ਆ। ਔਖੀ ਘੜੀ ਦੇ ਵਿੱਚ ਮਦਦ ਕਰਨ ਵਾਲਿਆਂ ਨੂੰ ਸਲਾਮ ਕਰਨੀ ਬਣਦੀ ਆ ਤੇ ਇਹਦੇ ਵਿੱਚੋਂ ਵੀ ਕਮਾਈ ਦੇ ਸਾਧਨ ਲੱਭਣ ਵਾਲੇ, ਠੱਗੀਆਂ ਮਾਰਨ ਵਾਲੇ ਲੋਕਾਂ ਨੂੰ ਲਾਹਨਤਾਂ ਪਾਉਣ ਨੂੰ ਜੀ ਕਰਦਾ।